ਦੇਣਾ ਕਿ ਪਿਛਲੇ ਦਿਨਾਂ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੀ ਸੰਗਤ ਸਾਰੇ ਅਸੀਂ ਇਕੱਠੇ ਹੋ ਕੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਇੱਕ ਮੈਮੋਰੰਡਮ ਦਿੱਤਾ ਸੀਗਾ ਔਰ ਉਹਦੇ ਵਿੱਚ ਅਸੀਂ ਬੇਨਤੀ ਕੀਤੀ ਸੀਗੀ ਪੰਜਾਬ ਸਰਕਾਰ ਨੂੰ ਕਿ ਬਾਬਾ ਲਾਲ ਜੀ ਦਾ 671ਵਾਂ ਜਨਮ ਦਿਹਾੜਾ, ਜਯੰਤੀ ਜਿਹੜੀ ਆ, ਉਹ ਬਹੁਤ ਧੂਮ-ਧਾਮ ਨਾਲ ਸਾਰੇ ਇਲਾਕੇ ਦੇ ਵਿੱਚ ਮਨਾਈ ਜਾਂਦੀ ਆ ਤੇ ਉਹਨਾਂ ਦੀ ਸੰਗਤ ਦੇਸ਼ ਵਿਦੇਸ਼ ਤੇ ਸੂਬੇ ਤੋਂ ਬਾਹਰ ਤੋਂ ਬਹੁਤ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਸੰਗਤ ਆਉਂਦੀ ਆ ਤੇ ਇਹ ਇੱਕ ਉਤਸਵ ਦਾ ਮਾਹੌਲ ਹੁੰਦਾ ਤੇ ਉਹਦੇ ਲਈ ਛੁੱਟੀ ਦੀ ਬੇਨਤੀ ਕੀਤੀ ਸੀਗੀ। ਅੱਜ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਉਸ ਪ੍ਰਾਰਥਨਾ ਨੂੰ, ਸੰਗਤ ਦੀ ਉਸ ਜਿਹੜੀ ਮੈਂ ਸਮਝਦਾ ਸੀ ਮੰਗ ਸੀਗੀ, ਉਹਨੂੰ ਪੂਰੇ ਕਰਦੇ ਹੋਏ 20 ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੇ ਜਨਮ ਉਤਸਵ ਦੇ ਉੱਪਰ ਛੁੱਟੀ ਦਾ ਐਲਾਨ ਕੀਤਾ। ਔਰ ਇਹ ਜਿਹੜੀ ਛੁੱਟੀ ਆ, ਉਹ ਸਾਰੇ ਜ਼ਿਲ੍ਹੇ ਦੇ ਵਿੱਚ ਸਰਕਾਰੀ, ਗੈਰ ਸਰਕਾਰੀ, ਵਿੱਦਿਅਕ ਸੰਸਥਾਵਾਂ ਸਾਰੀਆਂ ਜਿਹੜੀਆਂ ਨੇ, ਉਹ ਜ਼ਿਲ੍ਹੇ ਦੇ ਵਿੱਚ ਬੰਦ ਰਹਿਣਗੀਆਂ, ਤਾਂ ਕਿ ਸੰਗਤ ਖੁਸ਼ੀ ਦੇ ਨਾਲ, ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਉਸ ਜਨਮ ਦਿਨ ਦਾ ਹਿੱਸਾ ਬਣ ਸਕਣ ਔਰ ਉਹਨਾਂ ਦਾ ਆਸ਼ੀਰਵਾਦ ਸੰਗਤਾਂ ਜਿਹੜੀਆਂ ਨੇ ਪ੍ਰਾਪਤ ਕਰ ਸਕਣ।
ਰਮਨ ਬੈਦ
ਜਿੰਦਾਬਾਦ। ਇਹ ਬਾਬਾ ਲਾਲ ਜੀ ਦੀ ਜੈ ਕਰੋ ਜੀ, ਬੰਦਾ ਕੁਛ ਨਹੀਂ।
ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦੂਸਰੀ ਮੇਰੀ
ਸ਼੍ਰੀ ਸਤਿਗੁਰੂ ਰਾਮ ਸੁੰਦਰ।
ਬੋਲ ਸਾਚੇ ਦਰਬਾਰ ਕੀ ਜੈ।
ਦੂਸਰੀ ਮੇਰੀ ਬੇਨਤੀ ਆ ਕਿ ਇਸ ਗੱਲ ਦੀ ਅਗਵਾਈ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਸ਼੍ਰੀ ਜੋਗੇਸ਼ ਸ਼ਰਮਾ ਜੀ ਵੱਲੋਂ ਬਹੁਤ ਜ਼ੋਰ ਨਾਲ ਚੁੱਕੀ ਗਈ ਸੀ ਔਰ ਇਹਨਾਂ ਨੇ ਵੀ ਇਹ ਤੁਹਾਡੀ ਜਿਹੜੀ ਗੱਲ ਆ, ਉਹ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਆ, ਉਹਦੇ ਅੱਗੇ ਰੱਖੀ। ਔਰ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਆ, ਸਰਦਾਰ ਗੁਰਦੀਪ ਸਿੰਘ ਰੰਧਾਵਾ, ਐਮਐਲਏ ਡੇਰਾ ਬਾਬਾ ਨਾਨਕ, ਜਿਨ੍ਹਾਂ ਦੇ ਹਲਕੇ ਦੇ ਵਿੱਚ ਇਹ ਗੱਦੀ ਆ ਔਰ ਉਹਨਾਂ ਦੀ ਬਹੁਤ ਸ਼ਰਧਾ, ਪਿਛਲੇ ਦਿਨਾਂ ਦੇ ਵਿੱਚ ਉਹ ਉੱਥੇ ਨਤਮਸਤਕ ਵੀ ਹੋ ਕੇ ਆਏ ਸਨ। ਅਮਰ ਸ਼ੇਰ ਸਿੰਘ ਕਲਸੀ ਜੀ, ਜਿਹੜੇ ਸਾਡੇ ਕਾਰਜਕਾਰੀ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਇਸ ਤੋਂ ਇਲਾਵਾ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਬਲਬੀਰ ਪੰਨੂ ਜੀ ਔਰ ਅਮਰਪਾਲ ਸਿੰਘ ਸਾਡੇ ਜਿਹੜੇ ਐਮਐਲਏ ਸ਼੍ਰੀ ਹਰਗੋਬਿੰਦਪੁਰ ਨੇ ਔਰ ਸ਼ਮਸ਼ੇਰ ਜੀ ਔਰ ਜੋਬਨ ਰੰਧਾਵਾ ਜੀ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੇ ਇਸ ਗੱਲ ਦੀ ਤਾਕੀਦ ਕੀਤੀ ਕਿ ਇਹ ਬਹੁਤ ਇੱਕ ਅਹਿਮ ਲੋਕਾਂ ਦੀ ਮੈਂ ਸਮਝਦਾ ਵੀ ਮੰਗ ਨਹੀਂ ਸੀ, ਇਹ ਜ਼ਰੂਰਤ ਸੀਗੀ ਔਰ ਜਿਹਨੂੰ ਸਾਡੀ ਸਰਕਾਰ ਨੇ, ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਮਨਜ਼ੂਰ ਕਰਕੇ ਉਹਦਾ ਐਲਾਨ ਕੀਤਾ। ਸੋ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ। ਔਰ ਮੈਂ ਸਮਝਦਾ ਵੀ ਇਹਨਾਂ ਦੀ ਜ਼ਿੰਦਗੀ ਬਾਬਾ ਜੀ ਦੀ, ਉਹ ਤਪਸਵੀ ਸਨ ਔਰ ਐਸੇ ਐਸੇ ਲੋਕ ਜਿਨ੍ਹਾਂ ਨੇ ਮਾਨਵਤਾ ਨੂੰ ਰੂਹਾਨੀਅਤ ਦਾ ਇੱਕ ਐਸਾ ਰੂਪ ਸਾਰੇ ਇਲਾਕੇ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਸੰਦੇਸ਼ ਜਿਹੜੇ ਨੇ ਦਿੱਤੇ ਨੇ ਔਰ ਲੋਕਾਂ ਦੀ ਸ਼ਰਧਾ, ਲੋਕਾਂ ਦੀ ਆਸਥਾ ਉਹਨਾਂ ਨਾਲ ਬਣੀ ਆ। ਸੋ ਅੱਜ ਉਹਨਾਂ ਦੇ ਦਿਨ ਨੂੰ ਮਨਾਉਣ ਵਾਸਤੇ ਸਰਕਾਰ ਵੱਲੋਂ ਕੀਤਾ ਉਪਰਾਲਾ, ਦਾਸ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪਰਮੇਸ਼ਵਰ ਅੱਗੇ ਇਹੋ ਹੀ ਅਰਦਾਸ ਬੇਨਤੀ ਆ ਕਿ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਸਮੁੱਚੇ ਇਲਾਕੇ ਦੇ ਉੱਪਰ ਔਰ ਸੰਗਤ ਦੇ ਉੱਪਰ ਬਣੀ ਰਵੇ। ਇਸੇ ਤਰੀਕੇ ਨਾਲ ਸੰਗਤ ਚੜ੍ਹਦੀ ਕਲਾ 'ਚ ਰਵੇ, ਉਹਨਾਂ ਤੇ ਮਿਹਰ ਤੇ ਕਿਰਪਾ ਭਰਿਆ ਹੱਥ ਸਦਾ ਬਣਿਆ ਰਵੇ।
ਬਹੁਤ ਜਨਮ ਦਿਨ ਵੀ ਹੈਗਾ ਜੀ, ਕੱਲ੍ਹ ਜਨਮ ਦਿਹਾੜਾ ਵੀ ਹੈ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੇਰੀ ਤਾਂ ਇੱਕੋ ਹੀ ਬੇਨਤੀ ਆ ਕਿ ਜਿਸ ਮਾਨਵਤਾ ਦੀ, ਜਿਸ ਤਰੀਕੇ ਨਾਲ ਬਾਬਾ ਲਾਲ ਦਿਆਲ ਜੀ ਨੇ ਤਪੱਸਿਆ, ਤਿਆਗ ਦਾ ਸੰਦੇਸ਼ ਦਿੱਤਾ, ਆਓ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਅਪਣਾਈਏ। ਇੱਕ ਦੂਸਰੇ ਨਾਲ ਸਦਭਾਵਨਾ, ਪਿਆਰ, ਇੱਕ ਦੂਸਰੇ ਨੂੰ ਬਰਦਾਸ਼ਤ ਕਰਨ ਦੀ ਖਮਤਾ ਔਰ ਤਿਆਗ ਦੀ ਭਾਵਨਾ ਰੱਖੀਏ, ਕਿਉਂਕਿ ਸਮਾਜ ਦੇ ਹਰ ਕਿਤੇ ਦੇ ਵਿੱਚ ਬਹੁਤ ਵੱਡਾ ਨਿਗਾਰ ਆਇਆ। ਅੱਜ ਉਹ ਨਿਗਾਰ ਨੂੰ ਤਾਂ ਹੀ ਰੋਕਿਆ ਜਾਊਗਾ ਜੇ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਸਕੀਏ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਸਕੀਏ ਔਰ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ।
ਜੈਕਾਰਾ ਬਾਬਾ ਲਾਲ ਜੀ ਦਾ।
ਲਓ ਜੀ।